ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੁਸਤਾਨ ਦੇ ਵਿੱਚ ਜੋਗੀਆਂ, ਨਾਥਾਂ, ਸਿੱਧਾਂ ਦਾ ਬੜਾ ਅਸਰ, ਜ਼ੋਰ ਤੇ ਪ੍ਰਭਾਵ ਰਿਹਾ ਹੈ। ਹਿੰਦੁਸਤਾਨ ਹੀ ਨਹੀਂ, ਪੰਜਾਬ ਦੇ ਵਿੱਚ ਵੀ ਇਹਨਾਂ ਦਾ ਕਾਫੀ ਪ੍ਰਭਾਵ ਦੇਖਿਆ ਜਾਂਦਾ ਸੀ। ਆਮ ਪੇਂਡੂ ਲੋਕਾਂ ਦੇ ਵਿੱਚ ਨਾ ਸਮਝ ਵਿੱਚ ਆਉਣ ਵਾਲੇ ਕੌਤਕ ਕਰਾਮਾਤਾਂ ਦਾ ਪ੍ਰਭਾਵ ਜਮਾਈ ਰੱਖਦੇ ਸਨ। ਇਹ ਲੋਕ ਸਫਲ ਵੀ ਹੋ ਜਾਂਦੇ ਸਨ ਆਪਣੇ ਇਸ ਕੰਮ ਵਿੱਚ। ਇਸੇ ਤਰ੍ਹਾਂ ਸਾਧਾਂ ਦੀ ਇੱਕ ਹੋਰ ਸ਼੍ਰੇਣੀ ਸੀ, ਜਿਨ੍ਹਾਂ ਨੂੰ ਤਪੇ ਜਾਂ ਤਪਾ ਕਿਹਾ ਜਾਂਦਾ ਸੀ। ਇਹ ਸਰੀਰ ਨੂੰ ਕਈ ਤਰ੍ਹਾਂ ਦੇ ਕਸ਼ਟ ਦਿੰਦੇ ਸਨ, ਜਿਵੇਂ ਪਾਣੀ ਦੇ ਵਿੱਚ ਖੜ੍ਹੇ ਹੋ ਕੇ ਇੱਕ ਢੰਗ 'ਤੇ ਤਪ ਕਰਨਾ, ਪੁੱਠੇ ਲਟਕ ਕੇ ਤਪ ਕਰਨਾ, ਸਰਦੀ ਦੀ ਰੁੱਤ ਦੇ ਵਿੱਚ ਜਲ ਧਾਰਾ ਕਰਨੀ, ਸਿਰ ਦੇ ਵਿੱਚ ਪਾਣੀ ਦੇ ਘੜੇ ਪਵਾਈ ਜਾਣੇ, ਗਰਮੀ ਦੀ ਰੁੱਤ ਦੇ ਵਿੱਚ ਹਾੜ੍ਹ ਜੇਠ ਦੀ ਗਰਮੀ ਵਿੱਚ ਗੋਹਿਆਂ ਦੀ ਅੱਗ ਬਾਲ ਕੇ ਵਿੱਚ ਆਪ ਬੈਠ ਜਾਣਾ। ਇਸ ਤਰ੍ਹਾਂ ਦੇ ਕਈ ਜਪ ਔਰ ਤਪ ਇਹ ਲੋਕ ਕਰਦੇ ਸਨ। ਜਦੋਂ ਅਸੀਂ ਗੁਰਮਤਿ ਵਿਚਾਰਧਾਰਾ ਦੀ ਗੱਲ ਕਰਦੇ ਹਾਂ ਤੇ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਫੁਰਮਾਨ ਹੈ, ਕਿਆ ਜਪ ਕਿਆ ਤਪ ਕਿਆ ਬ੍ਰਤ ਪੂਜਾ, ਜਾ ਕੈ ਹਿਰਦੈ ਭਾਉ ਹੈ ਦੂਜਾ। ਬਾਬਾ ਫਰੀਦ ਜੀ ਦਾ ਫੁਰਮਾਨ ਹੈ, ਫਰੀਦਾ ਤਨ ਨਾ ਤਪਾਏ ਤਨੂਰ ਜਿਉ, ਬਾਲਣ ਹੱਡ ਨਾ ਬਾਲ, ਸਿਰ ਪੈਰੀਂ ਕਿਆ ਫੇੜਿਆ, ਅੰਦਰ ਪਿਰੀ ਸੰਭਾਲ। ਸੋ ਗੁਰਮਤਿ ਸਰੀਰ ਨੂੰ ਇਸ ਤਰ੍ਹਾਂ ਦੇ ਕਸ਼ਟ ਦੇਣ ਦੇ ਨਾਲ ਸਹਿਮਤ ਨਹੀਂ ਹੈ। ਇਸ ਕਰਕੇ ਇਹੋ ਜਿਹਾ ਹੀ ਇੱਕ ਤਪਾ ਗੋਇੰਦਵਾਲ ਦੇ ਵਿੱਚ ਵੀ ਰਿਹਾ ਕਰਦਾ ਸੀ। ਗੁਰੂ ਸਾਹਿਬ ਨੇ ਇਸ ਇਲਾਕੇ ਵਿੱਚ ਸਿੱਖੀ ਦਾ ਇੰਨਾ ਪ੍ਰਚਾਰ ਕੀਤਾ ਕਿ ਲੋਕ ਸਿੱਖੀ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਤੇ ਇਸ ਤਪੇ ਨੂੰ ਜਾਣਨ ਤੇ ਸਮਝਣ ਲੱਗ ਪਏ ਸਨ ਤੇ ਇਸ ਤਪੇ ਦੀ ਹਾਲਤ ਬਹੁਤ ਹੀ ਤਰਸਯੋਗ ਬਣ ਗਈ। ਲੋਕ ਸਮਝ ਚੁੱਕੇ ਸਨ ਕਿ ਤਪਾ ਤਾਂ ਨਿਰੀ ਸ਼ੋਹਰਤ ਦਾ ਭੁੱਖਾ ਹੈ, ਇਹ ਹੱਡ ਹਰਾਮੀ ਹੈ, ਧਨ ਦਾ ਲੋਭੀ ਹੈ, ਇਸ ਨੂੰ ਨਾ ਤਾਂ ਅਧਿਆਤਮਿਕ ਗਿਆਨ ਹੈ, ਨਾ ਰੱਬ ਦੀ ਸੋਝੀ ਹੈ, ਨਾ ਇਹ ਦੁੱਖਾਂ ਤੇ ਸੁੱਖਾਂ ਵਿੱਚ ਲੋਕਾਂ ਦੀ ਕੋਈ ਸਹਾਇਤਾ ਕਰ ਸਕਦਾ ਹੈ। ਲੋਕਾਂ ਵਿੱਚ ਇਸ ਦੀ ਘਟਦੀ ਮਾਨਤਾ ਦਾ ਕਾਰਨ ਤੇ ਇਹ ਤਪਾ ਬਹੁਤ ਹੀ ਕੁਰਜਦਾ ਰਹਿੰਦਾ ਸੀ। ਅਗਿਆਨੀ ਮਨੁੱਖਾਂ ਵਿੱਚ ਇਹ ਪ੍ਰਚਾਰ ਵੀ ਕਰਦਾ ਸੀ, ਸਿੱਖ ਕਾਹਦੇ ਧਰਮੀ ਪੁਰਸ਼ ਹਨ, ਨਾ ਕੋਈ ਜਪ ਕਰਦੇ ਹਨ, ਨਾ ਕੋਈ ਤਪ ਕਰਦੇ ਹਨ, ਨਾ ਕੋਈ ਯੋਗ ਸਾਧਨਾ ਸਾਧਦੇ ਹਨ, ਨਾ ਕਿਸੇ ਵੇਦ ਸ਼ਾਸਤਰ ਨੂੰ ਮੰਨਦੇ ਹਨ, ਨਾ ਦਾਨ ਪੁੰਨ ਕਰਦੇ ਹਨ, ਤੀਰਥ ਯਾਤਰਾ ਵੀ ਨਹੀਂ ਕਰਦੇ, ਵਰਤ ਵੀ ਨਹੀਂ ਰੱਖਦੇ, ਗੋਰਾ ਮੜੀਆਂ ਦੀ ਪੂਜਾ ਵੀ ਨਹੀਂ ਕਰਦੇ, ਦੇਵੀ ਦੇਵਤਿਆਂ ਨੂੰ ਵੀ ਨਹੀਂ ਮੰਨਦੇ, ਬਸ ਆਪਣੇ ਗੁਰੂ ਦੀ ਬਾਣੀ ਦਾ ਪਾਠ ਕਰਦੇ ਨੇ ਜਾਂ ਕੀਰਤਨ ਕਰ ਲੈਂਦੇ ਹਨ। ਜਾਤ ਅਭਿਮਾਨੀਆਂ ਤੇ ਪੁਰਾਤਨ ਪੰਥੀਆਂ ਤੇ ਆਪਣੇ ਚੇਲੇ ਚਾਟੜਿਆਂ ਵਿੱਚ ਇਹ ਆਪਣਾ ਭਲ ਬਣਾ ਕੇ ਰੱਖਦਾ ਸੀ ਤੇ ਇਹਨਾਂ ਦੀ ਚੁੱਕ ਵਿੱਚ ਹੀ ਆਇਆ। ਇੱਕ ਦਿਨ ਇਹ ਗੁਰੂ ਦਰਬਾਰ ਵਿੱਚ ਪਹੁੰਚ ਗਿਆ। ਆ ਕੇ ਸਤਿਗੁਰਾਂ ਨੂੰ ਕਹਿਣ ਲੱਗਾ, ਤੁਮਰੇ ਸਿੱਖ ਦੀਸੈ ਅਭਿਮਾਨੀ, ਵੇਦ ਪੁਰਾਣ ਤੀਰਥ ਨਹੀਂ ਜਾਣੀ, ਤੁਮਰੇ ਸਿੱਖ ਤੁਮ ਹੀ ਕੋ ਜਾਣੇ, ਵਾਹਿਗੁਰੂ ਮੁਖ ਨਾਮ ਜਪਾਨੇ, ਵਾਹਿਗੁਰੂ ਮੁਖ ਨਾਮ ਬਖਾਨੇ। ਸੋ ਇਹਨਾਂ ਸਿੱਖਾਂ ਦੀ ਮੁਕਤੀ ਕਿਵੇਂ ਹੋਵੇਗੀ, ਇਹਨਾਂ ਨੂੰ ਸੁਰਗਾਂ ਦੀ ਪ੍ਰਾਪਤੀ ਕਿਵੇਂ ਹੋਵੇਗੀ?
ਗੁਰੂ ਜੀ ਇਸ ਤਪੇ ਦੀ ਚਲਾਕੀ ਨੂੰ ਤਾੜ ਗਏ ਤੇ ਬੜੇ ਧੀਰਜ ਦੇ ਨਾਲ ਸਤਿਗੁਰਾਂ ਨੇ ਇਸ ਨੂੰ ਸਮਝਾਇਆ ਕਿ ਇਹ ਜੋ ਗੱਲਾਂ ਤੁਸੀਂ ਕਹੀਆਂ ਹਨ, ਅਸੀਂ ਉਹਨਾਂ ਵਿੱਚੋਂ ਸਿੱਖਾਂ ਨੂੰ ਕੱਢ ਲਿਆ ਹੋਇਆ ਹੈ। ਹੁਣ ਇਹ ਵੇਦਾਂ ਸ਼ਾਸਤਰਾਂ ਦੀਆਂ ਰੀਤਾਂ ਤੇ ਕਰਮ ਕਾਂਡਾਂ ਦੇ ਗੁਲਾਮ ਨਹੀਂ ਰਹੇ। ਸਵਰਗਾਂ ਦੀ ਇੱਛਾ, ਨਰਕਾਂ ਦਾ ਡਰ, ਸੰਸਾਰਕ ਸੁੱਖਾਂ ਦੀ ਪ੍ਰਾਪਤੀ ਆਦਿਕ ਵਿਚਾਰਾਂ ਤੋਂ ਪੂਰੀ ਤਰ੍ਹਾਂ ਸਿੱਖ ਜਿਹੜੇ ਹਨ ਉਹ ਮੁਕਤੀ ਪ੍ਰਾਪਤ ਕਰ ਚੁੱਕੇ ਹਨ। ਆਪਣੀ ਹਉਮੈ ਨੂੰ ਪੱਠੇ ਪਾਉਣ ਵਾਲੇ ਕੰਮ ਸਿੱਖ ਨਹੀਂ ਕਰਦੇ, ਸਗੋਂ ਸਭ ਮਨੁੱਖਾਂ ਵਿੱਚ ਇੱਕੋ ਪ੍ਰਭੂ ਦੀ ਜੋਤ ਨੂੰ ਜਾਣ ਕੇ ਤੇ ਉਹਨਾਂ ਦੀ ਸੇਵਾ ਕਰਦੇ ਹਨ ਅਤੇ ਮਨ ਵਿੱਚ ਨਿਮਰਤਾ ਧਾਰਨ ਕਰਕੇ ਸੇਵਾ ਕਰਦੇ ਹਨ। ਜੋ ਕੁਝ ਤੁਸੀਂ ਤਪਾਂ ਨਾਲ ਪ੍ਰਾਪਤ ਕਰਦੇ ਹੋ ਜਾਂ ਨਹੀਂ ਕਰ ਸਕਦੇ, ਸਾਡੇ ਸਿੱਖ ਜਿਹੜੇ ਹਨ ਪਰਮਾਤਮਾ ਦੀ ਸਿਫਤ ਸਲਾਹ ਦੇ ਦੁਆਰਾ ਉਹ ਪ੍ਰਾਪਤੀ ਕਰ ਲੈਂਦੇ ਹਨ। ਗੁਣੀ ਨਿਧਾਨ ਪ੍ਰਭੂ ਦਾ ਗੁਣ ਗਾਇਨ ਕਰਕੇ ਆਪਣੇ ਆਪ ਨੂੰ ਅਟਲ ਆਤਮਿਕ ਗੁਣਾਂ ਨਾਲ ਭਰਪੂਰ ਕਰ ਲੈਂਦੇ ਹਨ। ਇੰਝ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਹੋਏ ਲੋਕ ਪਰਲੋਕ ਸੁਹੇਲਾ ਕਰ ਲੈਂਦੇ ਹਨ। ਤੁਸੀਂ ਤਾਂ ਕੇਵਲ ਸਰੀਰ ਨੂੰ ਕਸ਼ਟ ਦੇਣ ਵਾਲੇ ਕਰਮ ਕਰਕੇ ਲੋਕਾਂ ਵਿੱਚ ਫੋਕੀ ਸ਼ੋਹਰਤ ਹਾਸਲ ਕਰਦੇ ਹੋ ਜਾਂ ਫਿਰ ਧਨ ਹਾਸਲ ਕਰਦੇ ਹੋ। ਕੁਝ ਲੋਕਾਂ ਨੂੰ ਆਪਣੇ ਦਾਸ ਸੇਵਕ ਵੀ ਚੇਲੇ ਬਣਾ ਲੈਂਦੇ ਹੋ। ਭੰਗ, ਸ਼ਰਾਬ ਆਦਿਕ ਦੇ ਨਸ਼ੇ ਤੁਸੀਂ ਕਰਦੇ ਹੋ। ਇਸ ਤੋਂ ਅੱਗੇ ਕੁਝ ਵੀ ਨਹੀਂ। ਨਾ ਤਾਂ ਰੱਬ ਦੇ ਦਰ ਦੀ ਤੁਹਾਨੂੰ ਕੋਈ ਸੋਝੀ ਹੁੰਦੀ ਹੈ, ਨਾ ਹੀ ਪ੍ਰਭੂ ਪ੍ਰੀਤ ਦਾ ਆਨੰਦ ਤੁਸੀਂ ਮਾਣਦੇ ਹੋ। ਲੋਕਾਂ ਦੀ ਸੇਵਾ ਤਾਂ ਕੀ ਕਰਨੀ, ਸਗੋਂ ਲੋਕਾਂ ਦੇ ਉੱਤੇ ਭਾਰ ਬਣੇ ਹੋਏ ਹੋ। ਨਾ ਨਾਮ ਤੁਸੀਂ ਜਪਦੇ ਨਹੀਂ। ਇਸ ਕਰਕੇ ਭਾਈ ਨਾਮ ਜਪਿਆ ਕਰ, ਮਨ ਸੰਤੋਖ ਵਿੱਚ ਆਉਂਦਾ ਹੈ ਨਾਮ ਜਪਿਆ, ਸਾਰੀਆਂ ਖਾਹਿਸ਼ਾਂ ਮੁੱਕ ਜਾਂਦੀਆਂ ਹਨ। ਤਿਆਗ, ਕੁਰਬਾਨੀ, ਸੇਵਾ ਦੇ ਵਲਵਲੇ ਮਨ ਵਿੱਚ ਠਾਠਾਂ ਮਾਰਨ ਲੱਗ ਪੈਂਦੇ ਹਨ। ਲੋਕ ਪਰਲੋਕ ਸੰਵਰ ਜਾਂਦਾ ਹੈ। ਜਦੋਂ ਅਸੀਂ ਸਿੱਖਾਂ ਦੀ ਗੱਲ ਕਰਦੇ ਹਾਂ, ਜਿਸ ਵਕਤ ਬਾਉਲੀ ਸਾਹਿਬ ਦੀ ਸੇਵਾ ਹੋਈ, ਸਿੱਖਾਂ ਨੇ ਬੜੀਆਂ ਰੀਝਾਂ ਦੇ ਨਾਲ, ਬੜੇ ਚਾਵਾਂ ਦੇ ਨਾਲ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਜਿਸ ਵਕਤ ਅੰਮ੍ਰਿਤਸਰ ਸਰੋਵਰ ਦੀ ਕਾਰ ਸੇਵਾ ਹੋਈ, ਤਦੋਂ ਵੀ ਸਿੱਖਾਂ ਨੇ ਵੱਧ ਚੜ੍ਹ ਕੇ ਭਾਗ ਲਿਆ ਸੇਵਾ ਦੇ ਵਿੱਚ। ਇਸ ਕਰਕੇ ਸਿੱਖਾਂ ਦੇ ਅੰਦਰ ਸੇਵਾ ਦਾ ਵਲਵਲਾ ਠਾਠਾਂ ਮਾਰਦਾ ਹੈ। ਗੁਰੂ ਸਾਹਿਬ ਦਾ ਇੱਕ ਇੱਕ ਸ਼ਬਦ ਜਿਹੜਾ ਸੀ ਤਪੇ ਦੇ ਮਨ ਦੇ ਉੱਤੇ ਜਾਦੂ ਦੀ ਤਰ੍ਹਾਂ ਪ੍ਰਭਾਵ ਪਾਉਣ ਲੱਗਾ ਤੇ ਅਸਰ ਕਰਨ ਲੱਗਾ। ਕਰਮ ਕਾਂਡਾਂ ਨੂੰ ਤਾਂ ਉਹ ਪਹਿਲੇ ਹੀ ਜਾਣਦਾ ਸੀ। ਗੁਰੂ ਜੀ ਦੇ ਉਪਦੇਸ਼ ਦਾ ਉਸਦੇ ਮਨ ਦੇ ਉੱਤੇ ਇੰਨਾ ਅਸਰ ਹੋਇਆ ਕਿ ਉਹ ਗੁਰੂ ਜੀ ਦੇ ਚਰਨਾਂ ਦੇ ਉੱਤੇ ਡਿੱਗ ਪਿਆ। ਗੁਰੂ ਜੀ ਦੇ ਚਰਨਾਂ 'ਤੇ ਢਹਿ ਕੇ ਬੇਨਤੀ ਕਰਨ ਲੱਗਾ, ਅਰਜ਼ੋਈ ਕਰਨ ਲੱਗਾ, ਸਤਿਗੁਰੂ ਜੀ ਮੈਨੂੰ ਵੀ ਆਪਣਾ ਸਿੱਖ ਬਣਾਓ, ਮੈਨੂੰ ਵੀ ਸਿੱਖੀ ਦੀ ਦਾਤ ਬਖਸ਼ਿਸ਼ ਕਰੋ। ਸਤਿਗੁਰੂ ਜੀ ਨੇ ਕਿਰਪਾ ਕੀਤੀ ਤੇ ਇਸ ਨੂੰ ਆਪਣਾ ਸਿੱਖ ਬਣਾ ਕੇ ਸਿੱਖ ਸੰਗਤਾਂ ਦੇ ਵਿੱਚ ਰਲਾ ਲਿਆ। ਉਹ ਪਖੰਡੀ ਤਪਾ ਜਿਹੜਾ ਸੀ ਹੁਣ ਸੇਵਾ ਸਿਮਰਨ ਦੇ ਵਿੱਚ ਜੀਵਨ ਗੁਜ਼ਾਰਨ ਲੱਗਾ। ਸੂਰਜ ਪ੍ਰਕਾਸ਼ ਦੇ ਵਿੱਚ ਇਸ ਦੇ ਬਾਰੇ ਵਿੱਚ ਇਉਂ ਲਿਖਿਆ ਹੈ, ਤਜ ਪਖੰਡ ਗੁਰ ਕੋ ਸਿੱਖ ਹੋਇਓ, ਮਿਲ ਸਤ ਸੰਗਤ ਮੈਂ ਸੁਖ ਜੋਇਓ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।